ਇੱਕ ਉਹ ਨਾ ਕਾਕੇ ਮੱਘਰ ਸਿੰਘ ਦੀ ਫਾਈਲ ਕੱਢ ਲਿਮਟ ਵਾਲੀ, ਉਹਨੇ ਭਰੀ ਨਹੀਂ ਲਿਮਟ।
ਮੱਘਰ ਸਿੰਘ ਉਹ ਜਿਹੜਾ ਵੋਟਾਂ 'ਚ ਖੜਾ ਹੋਇਆ ਜੀ?
ਹਾਂ ਹਾਂ, ਵੋਟਾਂ 'ਚ ਖੜਾ ਹੋਇਆ ਜਿਹੜਾ ਮੱਘਰ।
ਅੱਛਾ, ਹਾਂਜੀ।
ਉਹਦੀ ਫਾਈਲ ਕੱਢ, ਉਹਨੂੰ ਲਾਈਏ ਫੋਨ ਅੱਜ। ਤਾਂ ਹੋ ਗਈ ਕੰਪਲੀਟ।
5 ਨੰਬਰ ਤੇ।
ਲਿਆ ਉਹਦੀ ਫਾਈਲ।
ਆਹ ਸੀ ਜੀ, ਉਹਨਾਂ ਨੂੰ ਸੱਦੋ, ਤਾਂ ਵੋਟਾਂ 'ਚ ਬਿਜੀ ਨੇ ਜੀ ਉਹਨਾਂ ਦਾ।
ਲਿਆ।
ਉਹ ਤਾਂ ਕਿਹੜਾ ਆਪਣੇ ਵੋਟਾਂ 'ਚ ਬਿਜੀ ਨੇ ਜੀ ਉਹ ਤਾਂ।
ਕੋਈ ਨਾ, ਆਪਾਂ ਕਰਦੇ ਆਂ ਫੋਨ।
ਕਰੋ ਜੀ ਫਿਰ ਉਹਨਾਂ ਨੂੰ ਫੋਨ।
ਕਰਦੇ ਆਂ ਕੋਈ ਨਾ ਮੱਘਰ ਨੂੰ ਫੋਨ ਅੱਜ।
ਸਰ ਜੀ, ਹੈਗੇ ਹੋ?
ਹੈਗੇ, ਹੈਗੇ, ਆ ਜਾ, ਆ ਜਾ, ਲੰਘ ਜਾ, ਲੰਘ ਜਾ।
ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲੋਨ ਲੈਣਾ ਸੀ ਆਪਾਂ ਨੇ।
ਲੋਨ ਦੀ ਕਾਹਦੀ ਲੋੜ ਪੈ ਗਈ ਤੈਨੂੰ ਲੋਨ ਦੀ?
ਬਸ ਸਰ, ਜ਼ਰੂਰੀ ਕੰਮ ਸੀ ਇੱਕ।
ਜ਼ਰੂਰੀ ਕੰਮ? ਲਿਆ ਤੇਰੇ ਡਾਕੂਮੈਂਟ ਦਿਖਾ।
ਸਾਡੇ ਕੋਲ ਆਧਾਰ ਕਾਰਡ ਹੀ ਹੈ ਇਕੱਲਾ।
ਆਧਾਰ ਕਾਰਡ ਤੇ ਲੋਨ ਕਾਹਦਾ ਦਈਏ ਯਾਰ? ਕੋਈ ਪ੍ਰਾਪਰਟੀ ਤੇਰੇ ਕੋਲੇ?
ਨਹੀਂ ਸਰ, ਕੋਈ ਪ੍ਰਾਪਰਟੀ ਨਹੀਂ।
ਕੋਈ ਜ਼ਮੀਨ ਜਾਇਦਾਦ?
ਨਹੀਂ ਸਰ।
ਕੁਛ ਨਹੀਂ ਹੈਗਾ?
ਨਹੀਂ ਸਰ।
ਤੇ ਘਰ ਤਾਂ ਹੋਊਗਾ ਤੇਰੇ ਕੋਲੇ?
ਨਹੀਂ ਸਰ।
ਕੋਈ ਪ੍ਰਾਪਰਟੀ ਨਹੀਂ? ਚੱਲ ਫਿਰ ਐਂ ਕਰਦੇ ਆ, ਇੱਕ ਸਾਡੇ ਕੋਲ ਵਧੀਆ ਆਫਰ ਹੈਗੀ।
ਕੀ ਆਫਰ ਸਰ?
ਆਫਰ ਗੱਲ ਕਰੋ ਹੈ ਲੇਡੀਜ਼ ਵਾਸਤੇ।
ਲੇਡੀਜ਼ ਵਾਸਤੇ?
ਲੇਡੀਜ਼ ਵਾਸਤੇ ਬਹੁਤ ਵਧੀਆ ਪ੍ਰੋਫਿਟ ਹੈ, ਬਹੁਤ ਵਧੀਆ ਲੋਨ ਹੈਗਾ।
ਸਹੀ।
ਤੇ ਐਂ ਕਰਦੇ ਆਪਾਂ ਤੇਰੇ ਘਰ ਵਾਲੀ ਦੇ ਨਾਂ ਤੇ ਕਰ ਦਿੰਦੇ ਆ ਲੋਨ।
ਸਰ ਜੀ, ਘਰ ਵਾਲੀ ਤਾਂ ਬਣਾਉਣੀ ਪਊਗੀ।
ਬਣਾਉਣੀ ਕਿਵੇਂ ਘਰ ਵਾਲੀ?
ਡਾਕੂਮੈਂਟ ਬਣਾਉਣੇ ਪੈਣਗੇ।
ਅੱਛਾ, ਡਾਕੂਮੈਂਟ।
ਹਾਂ ਸਰ।
ਮਖਾਂ ਪਤਾ ਨਹੀਂ ਕਿਵੇਂ ਘਰ ਵਾਲੀ ਬਣਾਉਣੀ।
ਨਹੀਂ ਸਰ, ਡਾਕੂਮੈਂਟ ਬਣਾਉਣੇ ਪੈਣਗੇ।
ਚੱਲ ਐਂ ਕਰੀਂ ਫਿਰ, ਡਾਕੂਮੈਂਟ ਲੈ ਆਈਂ, ਸਵੇਰੇ ਲੈ ਆਈਂ।
ਚੱਲ ਠੀਕ ਹੈ ਸਰ, ਮੈਂ ਸਵੇਰੇ ਲੈ
10 ਕੁ ਵਜੇ ਆ ਜੀਂ ਬੈਂਕ 'ਚ।
ਠੀਕ ਹੈ ਸਰ।
ਠੀਕ ਹੈ।
ਠੀਕ ਹੈ।
ਉਹ ਕਿਵੇਂ ਆ ਮਿੰਦੀ?
ਠੀਕ ਆ ਬਾਈ।
ਕਿਵੇਂ ਟੈਨਸ਼ਨ ਜੀ 'ਚ ਬੈਠਾ ਹੈ?
ਉਹ ਕੱਲ੍ਹ ਮੈਂ ਮੈਨੇਜਰ ਕੋਲ ਗਿਆ ਸੀ ਯਾਰ, ਲੋਨ ਬਾਰੇ, ਲੋਨ ਕੀਤਾ ਨਹੀਂ ਉਹਨੇ।
ਅੱਛਾ।
ਲੋਨ ਤੇਰੀ ਘਰ ਵਾਲੀ ਤੇ ਹੋਊਗਾ।
ਘਰ ਵਾਲੀ ਤੇ?
ਹਾਂ, ਉਹ ਤੈਨੂੰ ਪਤਾ ਹੀ ਮੈਂ ਸੜਿਆ ਬੰਦਾ ਗਾ। ਮੇਰਾ ਪਤਾ ਘਰ ਵਾਲੀ ਕਿੱਥੋਂ ਪੈਦਾ ਕਰਦਾ ਮੈਂ।
ਚੱਲ ਆ ਜਾ ਫਿਰ, ਆਪਾਂ ਚੱਲਦੇ ਆਂ, ਲੈਂਦੇ ਆਂ ਪਤਾ ਮੈਨੇਜਰ ਕੋਲ ਆਪਣੀ ਵਧੀਆ ਹੈਗੀ।
ਚੱਲ ਬਈ।
ਚੱਲ। ਸਤਿ ਸ੍ਰੀ ਅਕਾਲ ਸਾਹਿਬ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਜੀ ਪਰਮਿੰਦਰ ਸਿੰਘ ਜੀ, ਹੋਰ ਠੀਕ ਹੋ?
ਵਧੀਆ, ਵਧੀਆ, ਠੀਕ।
ਹੋਰ ਫਿਰ ਕਿਵੇਂ ਆਉਣੇ ਹੋਏ ਅੱਜ?
ਵਧੀਆ ਜੀ, ਆਹ ਦੇਖੋ ਤੁਸੀਂ, ਕੱਲ੍ਹ ਆਇਆ ਸੀ ਮੁੰਡਾ।
ਹਾਂ, ਲੋਨ ਵਾਸਤੇ ਆਇਆ ਸੀ, ਮੈਨੂੰ ਪਤਾ ਹੈ, ਮਨਿੰਦਰ ਸਿੰਘ ਕੋਲ ਤੋਂ, ਮੈਂ ਤਾਂ ਤੁਹਾਡੇ ਪਿੰਡੋਂ ਹੀ ਆ ਮਤਲਬ ਇਹ।
ਜੀ, ਜੀ, ਜੀ।
ਤੇ ਕੋਈ ਗੱਲ ਨਹੀਂ, ਕਰ ਦਾਂਗੇ। ਬਾਕੀ ਤੁਸੀਂ ਬੈਠੇ ਹੋ, ਦੱਸੋ।
ਇਹ ਤਾਂ ਦੋ ਚਿੱਤਾ ਜਿਹਾ ਮਨ ਹੋਇਆ ਪਿਆ ਜੀ।
ਦੋ ਚਿੱਤੇ ਵਾਲੀ ਗੱਲ ਹੈ, ਇਹਨਾਂ ਨੂੰ ਕਹਿਤਾ ਸੀ ਵੀ ਡਾਕੂਮੈਂਟ ਲਿਆਓ ਤੇ ਲੋਨ ਲੈ ਜਾਓ, ਆਪਾਂ ਕਰ ਦਾਂਗੇ।
ਐਂ ਰਾਏ ਦਿਓ ਜੀ ਫਿਰ ਹੁਣ ਇਹਦੀ ਵੀ ਵਿਆਹ ਪਹਿਲਾਂ ਕਰੀਏ ਕਿ ਲੋਨ ਪਹਿਲਾਂ ਲਈਏ?
ਵਿਆਹ ਲੋਨ, ਇਹ ਕੀ ਚੱਕਰ? ਵਿਆਹ ਲੋਨ ਦਾ ਲੋਨ ਨਾਲ ਕੀ ਸੰਬੰਧ?
ਹੈਗਾ ਜੀ, ਇਹ ਤਾਂ ਸੜਾ ਹੈ ਜੀ।
ਅੱਛਾ।
ਹੋਰ ਹੁਣ।